ਪ੍ਰੈਸ ਕਰ ਲਈ ਜਿਹੜਾ ਕੋਲਕਾਤਾ ਦੇ ਵਿੱਚ ਰੀਤ ਤੋਂ ਬਾਅਦ ਇੱਕ ਡਾਕਟਰ ਦਾ ਆਨ ਡਿਊਟੀ ਮਰਡਰ ਕੀਤਾ ਗਿਆ ਉਹਦੇ ਲਈ ਅਸੀਂ ਡਿਮਾਂਡ ਕਰ ਰਹੇ ਹਾਂ ਕਿ ਉਸ ਨੂੰ ਫਾਂਸੀ ਦਿੱਤੀ ਜਾਏ ਜਿਨ੍ਹਾਂ ਨੇ ਆ ਕੰਮ ਕੀਤਾ ਇਸ ਤੋਂ ਇਲਾਵਾ ਸਾਰੀ ਜਿੰਨੀ ਮੈਡੀਕਲ ਫੈਸਿਲਿਟੀ ਆਈਐਮਈ ਵੱਲੋਂ ਕੋਲਸੀ ਵੀ ਸਟ੍ਰਾਈਕ ਕੀਤੀ ਜਾਏ ਸੈਟਰਡੇ ਸੰਡੇ ਜਿਨ੍ਹਾਂ ਡਾਕਟਰ ਦੇਸ਼ ਦੇ ਸਾਰੇ ਸਟ੍ਰਾਈਕਤੇ ਨੇ ਆਪਣੀ ਓਪੀਡੀ ਬੰਦ ਕਰਕੇ ਫਾਂਸੀ ਦੀ ਸਜ਼ਾ ਦੀ ਸਾਰੇ ਜਾਣੇ ਅਸੀਂ ਮੰਗ ਕਰ ਰਹੇ ਹਾਂ ਆਪ ਸਭ ਜੀ ਦਾ ਓਨਲੀ ਅਤੇ ਧੰਨਵਾਦ ਪ੍ਰੋਫੈਸਰ ਸਰ ਡਾਕਟਰ ਨੂੰ ਕੋਈ ਤੁਹਾਡੇ ਇੰਨਾ ਸਟਾਕ ਹੁੰਦਾ ਇੰਨੀ ਸਾਰੀ ਅਫਸਰ ਹੁੰਦੀ ਚੋ ਇਹ ਤਾਂ ਹੋ ਗਿਆ ਪਰ ਜਿੱਥੇ ਉਥੇ ਪ੍ਰਿੰਦਾ ਨੇ ਆ ਬੰਦਾ ਨਾ ਪਰਮਾਰਸ ਜੀ ਕੋ ਐਡਮਿਟ ਹੋਇਆ ਉੱਥੇ ਮਰੀਜ਼ ਉਥੋਂ ਬਾਹਰ ਨਹੀਂ ਆ ਸਕਦਾ ਇੰਨੀ ਸਪੋਰਟ ਨਹੀਂ ਹੁੰਦੀ ਫਿਰ ਵੀ ਐਡੀ ਵੱਡੀ ਜਿਹੜਾ ਅੰਜਾਮ ਬਲਾਦ ਕਰ ਦਿੱਤਾ ਗਿਆ ਇਹ ਕਿਵੇਂ ਦੇਖਦੇ ਸਰ ਔਨ ਸੋਸ਼ਲ ਮੀਡੀਆ ਜੋ ਕਹਿ ਰਹੇ ਨੇ ਸਾਰੇ ਜਾਨੇ ਵੀ ਉੱਥੇ ਫੈਕਿਲਟੀ ਇਨਵੋਲਵ ਸੀ ਜਿੰਨਾ ਮੈਡੀਕਲ ਸਟਾਫ ਦੇ ਵਿੱਚੋਂ ਕੋਈ ਨਾ ਕੋਈ ਇਨਵੋਲਵ ਸੀ ਪੋਲਿਟਿਕਲ ਵਿੱਚ ਇਨਵੋਲਵ ਸੀ ਕੋਈ ਨਾ ਕੋਈ ਇਨਵੋਲਵਮੈਂਟ ਹੈਗੀ ਆ कुछ होया इस अलावा तो पोसीबल नहीं हैगा चीज हम सारी मिली हो सर तो से रहा हो सकता जो डॉक्टर होते जी और जी देख किया गया है और बहुत ही शर्मनाक घटना एक, एक साल की डॉक्टर ममता ਜੋ ਕੋਲਕਾਤਾ ਦੇ ਵਿੱਚ ਔਨ ਪ੍ਰੈਕਟਿਸ ਔਰ ਪੀਜੀ ਆਪਣੀ ਪੋਸਟ ਗ੍ਰੈਜੂਏਸ਼ਨ ਨਾਲ ਨਾਲ ਕੰਪਲੀਟ ਕਰ ਰਹੀ ਆ ਪੂਰੇ ਦੇਸ਼ ਦੇ ਲਈ ਝੰਜੋੜ ਕੇ ਰੱਖਣ ਵਾਲੀ ਇੱਕ ਨਿਊਜ਼ ਹੈ ਔਰ ਅੱਜ ਉਹਦੇ ਜਸਟਿਸ ਲਈ ਆਪਾਂ ਨੂੰ 71 ਹੋਣ ਲਈ ਮਜਬੂਰ ਹੋਣਾ ਪਿਆ ਸੋ ਕਿੰਨੀ ਮੰਨ ਭਾਗੀ ਘਟਨਾ ਆਈ ਕਿ ਇੱਕ ਡਿਵੈਲਪਿੰਗ ਕੰਟਰੀ ਆਪਾਂ ਕਹਿ ਰਹੇ ਆ ਕਿ ਆਪਣਾ ਦੇਸ਼ ਵਿਕਸਿਤ ਹੋਣ ਜਾ ਰਿਹਾ ਆ ਕਿ ਜਿੱਥੇ ਡਾਕਟਰ ਹੀ ਸੇਫ ਨਹੀਂ ਆ ਜਿੱਥੇ ਆਪਾਂ ਜਿਹਨੂੰ ਕਹਿੰਦੇ ਕਿ ਰੱਬ ਦਾ ਰੂਪ ਹੀ ਸੇਫ ਨਹੀਂ ਆ ਤਾਂ ਕਿੰਨੀ ਸੋਚ ਸਕਦੇ ਹੋ ਕਿ ਕਿੰਨਾ ਗਲਤ ਮੈਸੇਜ ਪੂਰਾ ਇੰਟਰਨੈਸ਼ਨਲ ਮੀਡੀਆ ਤੱਕ ਗਿਆ ਹੋਵੇਗਾ ਸੋ ਬਹੁਤ ਦੁੱਖਦਾਈ ਘਟਨਾ ਹੈ ਕਿ ਸਾਡੀਆਂ ਧੀਆਂ ਜੋ ਆਪਣੇ profession ਨੂੰ ਆਪਣੇ future ਨੂੰ ਸੇਫ ਕਰਨ ਲਈ ਜਾਂ ਆਪਣੇ future ਦੇ ਵਿੱਚ ਕੰਮ ਦਾ ਬੋਣ ਲਈ 36 36 ਘੰਟੇ ਡਿਊਟੀਆਂ ਕਰ ਰਹੀਆਂ ਉਹ ਡਾਕਟਰ 36 ਘੰਟੇ ਲਗਾਤਾਰ ਡਿਊਟੀ ਤੇ ਸੀ ਔਰ ਕਿੰਨੀ ਸ਼ਰਮਨਾਕ ਘਟਨਾ ਹੈ ਕਿ ਇੱਕ ਹਸਪੀਟਲ ਪ੍ਰਿੰਸਿਪਲ ਦੇ ਅੰਦਰ ਐਂਟਰ ਕਰਕੇ ਇੱਕ ਰੈਪਰ ਮਲੇ ਇੱਕ ਬਲੱਧਕਾਰੀ ਨੇ ਕਿੰਨਾ ਵੱਡਾ ਅੰਜਾਮ ਦਿੱਤਾ ਬਲੱਧ ਕਰਨ ਤੋਂ ਬਾਅਦ ਉਹਦਾ ਮਰਡਰ ਕੀਤਾ ਗਿਆ ਸੋ ਬਹੁਤ ਹੀ ਨਿੰਦਣਯੋਗ ਘਟਨਾ ਹੈ ਮੈਂ ਤਾਂ ਸੋਚਦਾ ਕਿ ਫਾਂਸੀ ਤੋਂ ਘੱਟ ਕੋਈ ਸਜ਼ਾ ਨਹੀਂ ਇਸ ਤਰ੍ਹਾਂ ਦੀ ਰੈਪਿਸ ਨੂੰ ਔਰ ਮਰਡਰ ਕਰਨ ਵਾਲੇ ਕੋਈ ਵੀ ਉਹਦੇ ਵਿੱਚ ਚਾਹੇ 10 ਬੰਦੇ ਇਨਵੋਲਵ ਨੇ ਚਾਹੇ 20 ਬੰਦੇ ਇਨਵੋਲਵ ਨੇ ਇੱਦਾਂ ਦੇ ਮਾਮਲਾ ਫਿਰ ਇੱਕ ਪੁੱਤਰਾ ਖੜ ਦੇ ਬੈਠੇ ਜੋ ਕਿ ਰੇਲਪਰ ਦੇ ਝਾਰੀਆਂ ਦੇ ਵਿੱਚ ਲਾਜ ਨੂੰ ਜਿਹੜਾ ਬਿਲਕੁਲ ਜੀ ਉਹ ਇਸ ਤਰ੍ਹਾਂ ਦੀ ਜਿਹੜੀਆਂ ਨਿੰਮਕ ਜੋ ਘਟਨਾਵਾਂ ਸਾਡੇ ਦੇਸ ਤੋਂ ਹੋ ਰਹੀਆਂ ਨੇ ਸੋ ਇੱਥੋਂ ਸਾਡਾ ਬਿਲਕੁਲ ਮੈਨੂੰ ਲੱਗਦਾ ਹੈ ਕਿ ਆਪਾਂ ਨੂੰ ਜਾਗਰਿਤ ਹੋਣਾ ਪੈਗਾ ਆਪਣੀਆਂ ਜੋ ਵੀ ਸਾਡੀਆਂ ਆਪਣੀਆਂ ਸਾਰੀਆਂ ਸਵੈਸਤਾਨੂ ਛੱਡ ਕੇ ਸਾਨੂੰ ਇੱਕ ਮੁੱਠ ਹੋਣਾ ਪਏਗਾ ਦੇਖੋ ਪਾਰਟੀਬਾਦੀ ਤੋਂ ਉੱਤੇ ਉੱਠ ਕੇ ਸਾਨੂੰ ਇਕੱਤਰ ਹੋਣਾ ਪਏਗਾ ਕਿਹਨੂੰ ਵਰਤਦਾ ਕਿਵੇਂ ਦੇਦ ਜਿਹੜੇ ਕੰਡਲ ਮਾਰ ਤੁਹਾਨੂੰ ਕਰਨੇ ਪੈ ਰਹੇ ਨੇ ਕਿਹਨੂੰ ਵਰਤਦਾ ਕਿਦਾਂ ਦੀ ਇਹ ਕੰਡਲ ਮਾਰ ਕਰਨੇ ਪੈ ਰਹੇ ਨੇ ਆਵਰਸਲੀ ਇਜ਼ ਅ ਨੈਗਲੀਜੈਂਸੀ ਆਫ ਯੂ ਕੈਨ ਸੇ ਪ੍ਰਸ਼ਾਸਨਲ ਨੈਗਲੀਜੈਂਸੀ ਪਾਰਟ ਹੈ ਕਿ ਅੱਜ ਆਪਾਂ ਇੱਕ ਜਸਟਿਸ ਲੈ ਲਈ ਸਾਡੀ ਇੱਕ ਧੀਰਜ ਜਸਟਿਸ ਲੈ ਲਈ ਸਾਨੂੰ ਸੜਕਾਂ ਦੇ ਉੱਪਰ ਨਾ ਤੈਰਿਆ ਸਾਡੇ ਡਾਕਟਰ ਸਾਡੇ ਜਿਹੜੇ ਜਿਨ੍ਹਾਂ ਨੇ ਮਨੇ ਜਿਨ੍ਹਾਂ ਤੇ ਆਸ ਕਰਦੇ ਕਿ ਸਾਨੂੰ ਇਹ ਪ੍ਰੋਟੈਕਟ ਇੱਕ ਅਪਲਿਕ ਨੇ ਨਾ ਵੀ ਜਦੋਂ ਬੰਦਾ ਬਿਲਕੁਲ ਲਾਸਟ ਸਟੇਜ ਤੇ ਹੀ ਜਾਂਦਾ ਤਾਂ ਉਹਨੂੰ ਹਮੇਸ਼ਾ ਇੱਕ ਆਸ ਹੁੰਦੀ ਹੈ ਕਿ ਮੈਨੂੰ ਡਾਕਟਰ ਬਚਾ ਸਕਦਾ ਤੇ ਜੇ ਡਾਕਟਰ ਹੀ ਸੇਵ ਨਹੀਂ ਆ ਤਾਂ ਫਿਰ ਆਪ ਆਪਾ ਖੁਦ ਸੌ ਸਕਦੇ ਆ ਵੀ ਕਿੰਨਾ ਇਹ ਪ੍ਰਸ਼ਾਸਨ ਪੁਲਿਸ ਡਾਕਟਰ ਰਵੀਰੂ ਮਨਿਆਦਾ ਜੇ ਉਥੇ ਇਹ ਕੰਮ ਹੋ ਰਿਹਾ ਹੈ ਪਰ ਆਮ ਜਨਤਾ ਦਾ ਕੀ ਕੀ ਹੋ ਬਿਲਕੁਲ ਜੀ ਬਿਲਕੁਲ ਇਹ ਗੱਲ ਸੱਚ ਹੈ ਜੀ ਆਮ ਜਨਤਾ ਦਾ ਵੈਸੇ ਵੀ ਵਿਸ਼ਵਾਸ ਛੁੱਟ ਜਾਣਾ ਜੀ इवन ਮੈਨੂੰ ਲੱਗਦਾ ਹੈ ਉੱਥੇ ਤੱਕ ਕਿ ਜਿਹੜੀਆਂ ਸਾਡੇ ਕੋਈ ਸਾਡੇ ਪੇਰੈਂਟਸ ਵਿਚਾਰੇ ਆਪਣੇ ਐਫਰਟ ਕਰਕੇ ਆਪਣੀਆਂ ਧੀਆਂ ਨੂੰ ਪੜਾਉਣ ਲਈ ਦੂਰ ਤੋਂ ਬਾਹਦੇ ਭੇਜਦੇ ਨੇ ਉਹਨਾਂ ਦਾ ਤਾਂ ਹੌਸਲਾ ਹੀ ਨਹੀਂ ਪੈਣਾ ਇੰਨੀ ਵੱਡੀ ਇਹ ਘਟਨਾ ਹੋ ਚੁੱਕੀ ਆ ਤੇ ਫੋਨ ਕਾਟਾ ਦੇ ਵਿੱਚ ਜਿਹੜੀ ਇਹ ਮੰਦਭਾਗੀ ਘਟਨਾ ਨਰਬਾਇਆ 2 ਜਿਹਨੂੰ ਨਾਮ ਦਿੱਤਾ ਜਾ ਰਿਹਾ ਇੱਕ ਕੋਲਕਾਤਾ ਦੇ ਵਿੱਚ ਬੰਦਪਾਗੀ ਘਟਨਾ ਹੋਈ ਸਾਡੀ ਭੈਣ ਦੇ ਨਾਲ ਉੱਤੋਂ ਜ਼ਿਆਦਾ ਕਿਹੋ ਜਿਹੀ ਹਰਕਤ ਨਹੀਂ ਹੋ ਸਕਦੀ ਔਰ ਉੱਤੋਂ ਜਿਹੜੀ ਵੱਡੀ ਕਿਹੋ ਜਿਹੀ ਹਰਕਤ ਸੀ ਉੱਤੋਂ ਦੀ ਲੋਕਲ ਗਵਰਨਰਟ ਨੇ ਇਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਮੈਂ ਇੱਥੇ ਤੁਹਾਨੂੰ ਦੱਸਣਾ ਚਾਹਾਂਗਾ ਕਿ ਇੱਕ ਸਲੋਗਨ ਬੜਾ ਵਧੀਆ ਵੀਰ ਜੀ ਨੇ ਫੜਿਆ ਹੋਇਆ ਵੀ ਵਾਂਟ ਜਸਟਿਸ ਸ਼ੋ ਦੀ ਪਾਵਰ ਆਫ ਯੂਨਿਟੀ ਇੰਡੀਅਨ ਮੈਂ ਇੱਥੇ ਕਹਿਣਾ ਚਾਹਾਂਗਾ ਕਿ ਸਿਆਸਤ ਨੂੰ ਇੱਕ ਛਿੱਕੇ ਦੇ ਟੰਗ ਕੇ ਇੱਥੇ اپੋਜੀਸ਼ਨ ਔਰ ਜਿਹੜੀ ਮੌਜੂਦਾ ਸਰਕਾਰ ਆ ਜਾਂ اپੋਜੀਸ਼ਨ ਆ ਇਹਨੂੰ ਇਹੋ ਜੇ ਮੁੱਦੇ ਤੇ ਇੱਕ ਇੱਕ ਮਤ ਬੋਲਣਾ ਚਾਹੀਦਾ ਪ੍ਰਧਾਨ ਸਾਹਿਬ ਉਹ ਜਿਹੜੀ ਆਪਣੇ ਡਿਵੀਜ਼ਨ ਹੋਇਆ ਬਲਡਕਰ ਕਿਤੇ ਨਾ ਸੀ ਹਾਂਜੀ ਉਹ ਜਿਹੜਾ ਬਲਡਕਰ ਉਹ ਹਫਤੇ ਦੇ ਅੰਦਰ ਹੋਇਆ ਜਾਂ ਬਾਹਰ ਹੋਇਆ ਕਿਤੇ ਹਸਪੀਟਲ ਦੇ ਪਰਮਿਸੀਸ ਦੇ ਵਿੱਚ ਜੋ ਰਿਪੋਰਟਸ ਆndੀਆਂ ਪਈਆਂ ਨੇ ਸੀਬੀਆਈ ਇਹਨਾਂ ਨੂੰ ਸੀਜ਼ ਕੀਤਾ ਹੋਇਆ ਉਹ ਹਸਪੀਟਲ ਦੇ ਪਰਮਿਸੀਸ ਦੇ ਵਿੱਚ ਹੋਈਆਂ ਨੇ ਸੀਬੀਆਈ ਉਹ ਵੀ ਹਾਈ ਕੋਰਟ ਦੇ ਆਰਡਰਾਂ ਦੇ ਉੱਤੇ ਸਿੱਧੇ ਇੰਟਰਵਿਊ ਕਰਦੀ ਪਈਆਂ ਲੋਕਲ ਗਵਰਨਮੈਂਟ ਪਰਮਿਟ ਨਹੀਂ ਕਰਦੀ ਪਈ ਪਰਮਿਸ਼ਨ ਨਹੀਂ ਦਿੱਤੀ ਗਈ ਕਿ ਉਹਨਾਂ ਨੂੰ ਅੰਦਰ ਵੜਨ ਪ੍ਰਧਾਨ ਸਾਹਿਬ ਉੱਥੇ ਦਾ ਡਾਕਟਰ ਤੇ ਟ੍ਰੇਨਰ ਦਾ ਸਟਾਫ ਸਾਰਾ ਮੌਜੂਦ ਹੈ ਉੱਥੇ ਆਮ ਬੰਦੇ ਤਾਂ ਜਿੱਥੇ ਜਾ ਨਹੀਂ ਸਕਦੇ ਬਿਲਕੁਲ ਜੀ ਉਹ ਜਿਹੜਾ ਬੰਦਾ ਸੀਗਾ ਉਹ ਬੰਦਾ ਪੁਲਿਸ ਦੇ ਨਾਲ ਰਿਲੇਟਡ ਬੰਦਾ ਸੀਗਾ ਕੋਈ ਮਤਲਬ ਆ ਸਰ 24 ਤੋਂ 25 ਬੰਦੇ ਦੱਸੀ ਜਾ ਰਹੇ ਨੇ ਨਹੀਂ ਅੱਛਾ ਵੀ ਤਾਂ 25 ਬੰਦੇ ਦੀ ਅਜੇ ਤੱਕ ਕੋਈ ਖਬਰ ਜਿਹੜੀ ਆ ਉਹ ਉਹਦੇ ਉਹਨਾਂ ਦੇ ਬਿਆਨ ਦਰਜ ਕੀਤੇ ਜਾ ਰਹੇ ਨੇ ਨਾ ਕਿ ਉਹ ਵਿੱਚ ਇਨਵੋਲਵਮੈਂਟ ਦੱਸੀ ਜਾਂਦੀ ਪਈ ਆ ਉਹ ਜੋ ਵੀ ਆ ਉਹ ਸੀਬੀਆਈ ਦੇ ਵਿਚਾਰੇ ਦੀ ਨਾ ਉਹ ਮੇਰਾ ਵਿਸ਼ਾ ਨਹੀਂ ਆ ਉਹ ਸੀਬੀਆਈ ਦਾ ਵਿਸ਼ਾ ਆ ਮੈਂ ਇਹ ਕਹਾਂਗਾ ਕਿ ਸੀਬੀਆਈ ਵੱਲੋਂ ਜਾਂਚ ਕਰਦੀ ਪਈ ਆ ਸਾਰਾ ਬਿਨਾਂ ਪੱਖਪਾਤ ਤੋਂ ਜਾਂਚ ਹੋਣੀ ਆ ਔਰ ਬੜੇ ਤਕੀਲੇ ਸੀਬੀਆਈ ਨੇ ਜਾਂਚ ਲਈ ਆ ਬਿਆ ਹਾਈ ਕੋਰਟ ਕਿਉਂਕਿ ਲੋਕਲ ਗਵਰਨਮੈਂਟ ਚਾਂਦੀਲੀ ਸੀ ਕਿ ਕੀ ਇਹ ਜਾਂਚ ਜਿਹੜੀ ਹੈ ਸੀਬੀਆਈ ਨੇ ਔਰ ਮੈਂ ਧੰਨਵਾਦੀ ਆ ਸੀਬੀਆਈ ਦਾ ਕਿ ਉਹ ਜਾਂਚ ਜਿਹੜੀ ਹੈ ਬੜੇ ਤਿੱਖੇ ਤਰੀਕੇ ਨਾਲ ਕਰਦੇ ਪਏ ਨੇ ਔਰ ਉਹਨਾਂ ਨੇ ਬਹੁਤ ਲੋਕਾਂ ਨੂੰ ਇਨਵੋਲ ਕੀਤਾ ਨੇ ਮੈਂ ਇਤਿਹਾਸ ਬੋਲਤੀ ਕਰਾਂਗਾ ਕਿ ਇਸ ਮੁੱਦੇ 'ਤੇ ਤੁਸੀਂ ਕਿਸੇ ਵੱਡੇ ਲੀਡਰ ਨੂੰ ਆਪੋਜੀਸ਼ਨ ਦੇ ਉਹਨੂੰ ਬੋਲਦੇ ਦੇਖਿਆ ਰਾਹੁਲ ਗਾਂਧੀ ਦੀ ਜਿਹਾ ਕੋਈ ਐਕਸਾਈਡਡ ਮੈਂ ਨਾ ਨਹੀਂ ਲੈਣ ਦਿੰਦਾ ਕਿਸੇ ਵੀ ਲੀਡਰ ਦਾ ਕੋਈ ਉਥੇ ਜਿੱਥੇ ਵੀ ਇਦਾਂ ਦੀ ਵਾਰਦਾਤ ਹੁੰਦੀ ਆ ਅਦਰਵਾਈਜ਼ ਉਥੇ ਟੂਰਿਜ਼ਮ ਬਣਾ ਦਿੰਦੇ ਨੇ ਇੱਥੇ ਪਹਿਲੇ ਜਾਂਦੇ ਦੇਖਿਆ ਕਿ ਇਹੋ ਇਹਨੇ ਡਾਕਟਰ ਦੇ ਹੱਥ ਹੱਕ ਚ ਬਿਆਨ ਦਿੰਦੇ ਦੇਖਿਆ ਕਿਸੇ ਨੂੰ ਇਹ ਮੁੱਦਾ ਤੇ ਚੁੱਕਿਆ ਹੀ ਕੇਂਦਰ ਦੀ ਸਰਕਾਰ ਨੇ ਤੇ ਸੀਬੀਆਈ ਨੂੰ ਦਿੱਤਾ ਵਾ ਪ੍ਰਧਾਨ ਜੀ ਬੜੀ ਵੱਡੀ ਸ਼ਿੜੀ ਹੋਣ ਦੇ ਬਾਵਜੂਦ ਉਸ ਹਸਪਤਾਲ ਦੇ ਵਿੱਚ ਇੱਕ ਵੀ ਕੈਮਰਾ ਨਹੀਂ ਮੈਂ ਕਿ ਕੈਮਰੇ ਹੋਣਗੇ ਕੈਮਰੇ ਡਿਸਟਰੋਏ ਵੀ ਕੀਤੇ ਦੇ ਨੇ ਜੋ ਉਹਨਾਂ ਦਾ ਕਹਿਣਾ ਵਾ ਕਿ ਕਿ ਜਿਹੜਾ ਅਗਲੇ ਦਿਨ ਪ੍ਰੋਟੈਸਟ ਆ ਉਹਨਾਂ ਨੂੰ ਪਛਾਣ ਦੇ ਵਾਸਤੇ ਉਨਾ ਟਰਮੀਨਲ ਨੂੰ ਬਚਾਉਣ ਵਾਸਤੇ ਜਿਹੜਾ ਪ੍ਰੋਟੈਸਟ ਹੋਇਆ ਉਹਦੇ ਵਿੱਚੋਂ ਕੈਮਰੇ ਵੀ ਤੋੜੇ ਗਏ ਨੇ ਪਰ ਕੱਲੇ ਕੁਤਰਾਖਣੇ ਜੇ ਖੇਰ ਕੰਡ ਹੋ ਗਿਆ ਜੀ ਉਤਰਾਖੜ ਇਹਦੇ ਵਾਸਤੇ ਸਖਤ ਕਾਨੂੰਨ ਦੀ ਲੋੜ ਹੈ ਨਾ ਹੁਣ ਆਪਾਂ ਜਿਹੜੀ ਸਿਟੀ 'ਚ ਰਹਿੰਦੇ ਪਿਆ ਜਿੱਥੇ ਅਸੀਂ ਇਹ ਪ੍ਰੋਟੈਸਟ ਕਰਦੇ ਪਿਆ ਇੱਥੇ ਕੀ ਲਾਅਨ ਨਾਦਰ ਇੱਥੇ ਡਾਕਟਰਾਂ ਦੀ ਆਵਾਜ਼ ਨੂੰ ਕਿਹੜਾ ਇੱਥੇ ਤੁਹਾਡੇ ਕੋਲ ਮੰਨ ਲੋ ਕੋਈ ਲੜਾਈ ਚ ਕਰਕੇ ਪਿੰਡ 'ਚ ਆ ਜਾਂਦੇ ਨੇ ਹਸਪਤਾਲ 'ਚ ਕਿਹੜੀ ਸਕਿਉਰਿਟੀ ਅਵੇਲੇਬਲ ਆ ਅਹੀ ਬਾਦ ਦੀ ਤੇ ਗੱਲ ਕਰਦੇ ਤੇ ਬਾਦ ਦੀਆਂ ਸਟੇਟਾਂ ਦੀ ਆਪਣੀ ਸਟੇਟ ਦੇ ਵਿੱਚ ਕਿੰਨੀ ਲਾਖਰੀ ਹੈ ਸਾਡੇ ਕੋਲ ਕਿ ਇਹ ठाणे ਨੂੰ ਸੁਰੱਖਿਆ ਉਹਨਾਂ ਹਸਪਤਾਲ ਸੁਰੱਖਿਆ ਦਈ ਹੈ ਕੀ ਉਹਦਾ ਪੌਸਿਬਿਲਿਟੀ ਹੈ ਕਿ ਇਹ ਦੇ ਕੇ ਆਪਾਂ ਹਸਪਤਾਲ ਨਹੀਂ ਮੁਲਾਜ਼ਮ ਲਗਾ ਕੇ ਦੇ ਸਕੀਏ ਸਰ ਇੱਕ ਹਸਪਤਾਲ ਦੇ ਵਿੱਚ ਇੱਕ ਮਹਿਲਾ ਡਾਕਟਰ ਹੀ ਹਾਜ਼ਰ ਤੱਕ ਆਮ ਆਪਾਂ ਵੀ ਕੀ ਫਾਇਦੂ ਮੈਂ ਉਹੀ ਤੇ ਕਹਿ ਰਿਹਾ ਨਾ ਬਹੁਤ ਕਿਰੋਂ ਨੀਅਰ ਕਿਤਾ ਔਰ ਇਹ ਬੰਗਾਲਵਰ ਦੀ ਜਿੱਥੇ ਇੱਕ ਮੁੱਖ ਮੰਤਰੀ ਲੇਡੀ ਆ ਉਦੇ ਹਲ ਉਦੇ ਪ੍ਰਾਂਤ ਦੇ ਵਿੱਚ ਜਿੱਦਾਂ ਹੁੰਦਾ ਪਿਆ ਇਸ ਤੋਂ ਕੋਈ ਨੀ ਹਰਕਤ ਨਹੀਂ ਹੋ ਸਕਦੀ ਔਰ ਇਹਨੂੰ ਬਚਾਣਾ ਔਰ ਤੋਂ ਵੀ ਔਡੀ ਕੋਈ ਨਹੀਂ ਹਰਕਤ ਆ ਔਰ ਇਹਦੇ ਤੇ ਪਰਦਾ ਪਾਉਣਾ ਔਰ ਤੋਂ ਵੀ ਕੋਈ ਨਹੀਂ ਹਰਕਤ ਆ ਮੈਂ ਕਹਾਂਗਾ ਇਹਦੇ ਤੇ ਇਨਸਾਫ ਮਿਲਣਾ ਚਾਹੀਦਾ ਇੱਥੇ ਫਾਂਸੀ ਹੀ ਉਹਦਾ ਸੋਲੂਸ਼ਨ ਆ ਹੋਰ ਕੋਈ ਸੋਲੂਸ਼ਨ ਨਹੀਂ ਹੋਗਾ ਇਹ ਮਰਬਿਆ ਮਰਬਿਆ ਦੇ ਕੇਸ ਦੇ ਵਿੱਚ ਜਿੱਦਾਂ ਜੱਜਮੈਂਟ ਆਈ ਸੀ ਉਹ ਦੇਖ ਲਈ ਔਰ ਤੋਂ ਵੀ ਫਾਸਟ ਆਉਣੀ ਚਾਹੀਦੀ ਔਰ ਡਾਕਟਰ ਦੀ ਪ੍ਰੋਟੈਕਸ਼ਨ ਪ੍ਰੋਟੈਕਸ਼ਨ ਜਿਹੜੀ ਆ ਉਹ ਯਕੀਨੀ ਨਹੀਂ ਚੱਲਦੀ ਆ ਡਾਕਟਰ ਦੀ ਪ੍ਰੋਟੈਕਸ਼ਨ ਮਸਟ ਆ ਮੈਂ ਇਸ ਵਕਤ ਸਾਡੇ ਬ੍ਰਦਰ ਜਾਰਜ ਬ੍ਰਦਰ ਗੁਰਮੁਖ ਪੁਰਸੇਵਕ ਕਲਾਨੌਰ ਗੁਰਦਾਸਪੁਰ ਡਿਸਟ੍ਰਿਕਟ ਤੋਂ ਪੰਜਾਬ ਤੋਂ ਬੋਲ ਰਿਹਾ ਅਸੀਂ ਤੇ ਮੈਂ ਪਾਸਟਰ ਦਿਲੀਪ ਕੁਮਾਰ ਹਾਂ ਤੇ ਅਸੀਂ ਇਸ ਸਮੇਂ ਜਿਹੜੀ ਘਟਨਾ ਵਾਪਰੀ ਹੈ ਕਲਕੱਤਾ ਵਿੱਚ ਡਾਕਟਰ ਮਮਿਤਾ ਜੋ ਲੇਡੀ ਡਾਕਟਰ ਸੀ ਉਹਨੇ ਦੇ ਨਾਲ ਜੋ ਬਲਤਕਾਰ ਕੀਤਾ ਗਿਆ ਮਤਲਬ ਇਹ ਕੋਈ ਪਹਿਲੀ ਜਾਂ ਦੂਸਰੀ ਘਟਨਾ ਨਹੀਂ ਹੈ ਸਾਡੇ ਭਾਰਤ ਦੇ ਵਿੱਚ ਅਸੀਂ ਆਏ ਦਿਨ ਵੇਖਦੇ ਹਾਂ ਕਿ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਸਾਡੀਆਂ ਮਾਵਾਂ ਧੀਆਂ ਪੈਣਾ ਦੇ ਨਾਲ ਹੁੰਦੀਆਂ ਰਹਿੰਦੀਆਂ ਨੇ ਤੇ ਕਾਰਨ ਅਸੀਂ ਮੰਨਦੇ ਆ ਕਿ ਜਿਹੜੀਆਂ ਮੌਜੂਦਾ ਸਰਕਾਰਾਂ ਨੇ ਅਸੀਂ ਕਿਸੇ ਪਾਰਟੀਕੂਲ ਸਰਕਾਰ ਨੂੰ ਟਾਰਗੇਟ ਨਹੀਂ ਕਰਦੇ ਕਿਸੇ ਦਾ ਨਾਮ ਨਹੀਂ ਲੈਂਦੇ ਪਰ ਜੋ ਸੈਂਟਰ ਚ ਹੈ ਜੇ ਸਟੇਟ ਕੰਮ ਨਹੀਂ ਕਰ ਰਿਹਾ ਬਿਆਨ ਆ ਰਿਹਾ ਕਿ ਉੱਥੋਂ ਦਾ ਸਟੇਟ ਦੀ ਗਵਰਨਮੈਂਟ ਜੋ ਹੈ ਉਹ ਉਸ ਲੇਡੀ ਡਾਕਟਰ ਦੇ ਨਾਲ ਖੜੇ ਨਹੀਂ ਹੈ ਉੱਥੇ ਤੇ ਜਾਨੀ ਕਿ ਇੰਨੀ ਮੱਲੋ ਜਿਹੋ ਡਾਕਟਰ ਦਾ ਸਾਰਾ ਸਟਾਫ ਹੁੰਦਾ ਵਾ ਉਹ ਡਾਕਟਰ ਦੀ ਮੌਜੂਦਗੀ ਇੰਨਾ ਪ੍ਰਬੰਧ ਹੋਣ ਦੇ ਬਾਵਜੂਦ ਇਹ ਕਿਵੇਂ ਹੋ ਸਕਦਾ ਹੈ ਇਹ ਅਸੀਂ ਕਹਿ ਸਕਦੇ ਹਾਂ ਕਿ ਇਹ ਲਗਰਜੀ ਜਿਹੜੀ ਹੈ ਇੱਕ ਸਾਡੀ ਸਰਕਾਰ ਦਾ ਕੋਈ ਡਰਨੀ ਆ ਆਈਪੀਸੀ ਜਿਹੜੇ ਆਈਪੀਐਸ ਜਿਹੜਾ ਆਪਣੇ ਆਈਪੀਸੀ ਜਿਹੜੇ ਆਪਣੇ ਧਾਰਾਵਾਂ ਨੇ ਸਰਕਾਰ ਦੇ ਜਿੰਨੇ ਵੀ ਸੰਵਿਧਾਨ ਆ ਦਿਨੋ ਦਿਨ ਨੂੰ ਚੇਂਜ ਕੀਤਾ ਜਾ ਰਿਹਾ ਪਰ ਉਹਦੇ ਉੱਤੇ ਇੱਕ ਚੰਗਾ ਕਾਨੂੰਨ ਇੱਕ ਚੰਗਾ ਮਲਵਿਕ ਪਹਿਰਾ ਨਹੀਂ ਲਗਾਇਆ ਜਾ ਰਿਹਾ ਜਿਹਦੇ ਕਾਰਨ ਕਿ ਮਤਲਬ ਲਾਈਨ ਆਰਡਰ ਦੀ ਜੋ ਸਥਿਤੀ ਮੇਨਟੇਨ ਰਹੀ ਹੈ ਕਿ ਤੁਸੀਂ ਸਮਝਦੇ ਅਸੀਂ ਮੈਂ ਮੈਂ ਹੀ ਕਹਿਣਾ ਚਾਹਾਂਗਾ ਕਿ ਨਾ ਸਾਨੂੰ ਸੈਂਟਰ ਵੱਲੋਂ ਜਿਹੜੇ ਸਾਡੀਆਂ ਪੰਜਾਬ ਦੇ ਜਾਂ ਕਹਿ ਲਈਏ ਆਪਣੀਆਂ ਬਾਕੀ ਸਟੇਟਾਂ ਨੇ ਸਾਨੂੰ ਨਾ ਸੈਂਟਰ ਵੱਲੋਂ ਆਮ ਨਾਗਰਿਕ ਨੂੰ ਅੱਛੀ ਸਪੋਰਟ ਮਿਲਦੀ ਹੈ ਤੇ ਨਾ ਸਾਨੂੰ ਸੈਂਟਰ ਵੱਲੋਂ ਮਿਲਦੀ ਹੈ ਜੇ ਸੈਂਟਰ ਦੇ ਵਰ ਖਿਲਾਫ ਗੱਲ ਕਰਦੇ ਹਾਂ ਤੇ ਉਹਨਾਂ ਦੇ ਸਿਆਸੀ ਨਾਮ ਜਿਹੜੇ ਉਹਨਾਂ ਦੇ ਪੈਰੋਕਾਰ ਨੇ ਜਿਹੜੇ ਉਹ ਸਾਡਾ ਵਿਰੋਧ ਕਰਨਗੇ ਜੇ ਸਟੇਟ ਤੋਂ ਗੱਲ ਕਰਦੇ ਹਾਂ ਤੇ ਸਟੇਟ ਦੇ ਵਿੱਚ ਇਦਾਂ ਦਾ ਹੈਗਾ ਡਾਕਟਰ ਸਾਹਿਬ ਡਾਕਟਰ ਨੂੰ ਇੱਕ ਰੱਬ ਦਾ ਦਰਜਾ ਦਿੱਤਾ ਜਾਂਦਾ ਹੈ ਜੇ ਅੱਜ ਮਤਲਬ ਡਾਕਟਰਾਂ ਨੇ ਇਹ ਹੋ ਦਾ ਪਰ ਆਮ ਪਬਲਿਕ ਜਦੋਂ ਇੱਥੇ ਜਾਊਗੀ ਉਹ ਕਿਵੇਂ ਮਤਲਬ ਇਹ ਆਪਰਾਪਣ ਮਹਿਸੂਸ ਕਰੂਗੀ ਇਹ ਪਬਲਿਕ ਦਾ ਅਸੀਂ ਤੁਸੀਂ ਦੇਖ ਰਹੇ ਹੋ ਕਿ ਜੇ ਡਰ ਹੋਵੇ ਕਾਨੂੰਨ ਦਾ ਤੇ ਕੋਈ ਵੀ ਵਿਅਕਤੀ ਇਹੋ ਜਿਹਾ ਕੰਮ ਨਹੀਂ ਕਰਦਾ ਮਤਲਬ ਇੱਕ ਬਿਲਡਿੰਗ ਦੇ ਵਿੱਚ ਇੱਕ ਹਸਪਤਾਲ ਦੇ ਵਿੱਚ ਐਡੀ ਕਹੋਲੀ ਹਰਕਤ ਹੋ ਜਾਣੀ ਮਤਲਬ ਇਹ ਕਿਵੇਂ ਮਤਲਬ ਇਹ ਦੇ ਦੇ ਸਾਰੇ ਜੇ ਬਸ ਅਸੀਂ ਇਸ ਨਜ਼ਰੀਏ ਨਾਲ ਦੇਖਦੇ ਹਾਂ ਕਿ ਜੋ ਕੁਝ ਹੋਇਆ ਹੈ ਮਾੜਾ ਹੈ ਇਹ ਪਹਿਲੀ ਵਾਰ ਨਹੀਂ ਮਣੀਪੁਰ ਦਾ ਦੇਖ ਲਓ ਤੁਸੀਂ ਸਾਡੀਆਂ ਜਿਹੜੀ ਇਹ ਭਾਰਤ ਦੀ ਇੱਕ ਧੀ ਹੈ ਇੱਕ ਭੈਣ ਕਹਿ ਲਈ ਅਸੀਂ ਸਿਰਫ ਆਹੀ ਕਲਕੱਤੇ ਦੀ ਗੱਲ ਨਹੀਂ ਕਰਦੇ ਸਾਡੇ ਪੂਰੇ ਭਾਰਤ ਦੇ ਲਈ ਇੱਕ ਸ਼ਰਮਿੰਦਗੀ ਦੀ ਗੱਲ ਹੈ ਸੈਂਟਰ ਸਰਕਾਰ ਦੇ ਲਈ ਇੱਕ ਸ਼ਰਮਿੰਦਗੀ ਦੀ ਗੱਲ ਹੈ ਉਥੋਂ ਦੀ ਸਟੇਟ ਦੇ ਲਈ ਸ਼ਰਮਿੰਦਗੀ ਦੀ ਗੱਲ ਹੈ ਤੇ ਉਸ ਤੋਂ ਵੱਡੀ ਗੱਲ ਕਿ ਅੱਜ ਇੱਕ ਡਾਕਟਰ ਦੀ ਜਿਹੜੀ ਮੈਡੀਕਲ ਲਾਈਨ ਹੈ ਉਹ ਵੀ ਇਸ ਜਗ੍ਹਾ ਤੇ ਇਕੱਠੀ ਨੇ ਹੋਰੀ ਸੁਣਨ ਨੂੰ ਆਇਆ ਕਿ ਉਸ ਹਸਪਤਲ ਨੇ ਉਸ ਦੀ ਸਹੀ ਘਟਨਾ ਜਿਹੜੀ ਵਾਪਰੀ ਹੈ ਉਸ ਤਰੀਕ ਦੇ ਨਾਲ ਭੈਣ ਦੇ ਨਾਲ ਉਸ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਪਰ ਭਟਾਪਾ ਇਸ ਤੋਂ ਪਹਿਲੇ ਤਾਂ ਹਸਪਤਲ ਦੇ ਵਿੱਚ ਇੱਕ ਇਦਾਂ ਦਾ ਵੀ ਬਲਾਦ ਕਰ ਜਿਹੜਾ ਕਰਕੇ ਝਾੜੀਆਂ ਦੇ ਵਿੱਚ ਇੱਕ ਡੈੱਡ ਬੋਡੀ ਕਰ ਦਿੱਤੀ ਜਿਸ ਦੀ ਪੁਸ਼ਟੀ ਹੋ ਚੁੱਕੀ ਆ ਉਸ ਨਾਲ ਵੀ ਬਲਾਦ ਕਰ ਜਿਹੜ ਕਾਰਨ ਹੈ ਕਿ ਸਭ ਕੁਝ ਰਲਿਆ ਮਿਲਿਆ ਕਿ ਲੱਗਦਾ ਕਿ ਇਹ ਪਹਿਲਾਂ ਤੋਂ ਹੀ ਸ਼ਰੀਅਤ ਹਰੇਕ ਵਿਅਕਤੀ ਸਾਡੇ ਭਾਰਤ ਵਿੱਚ ਮੈਂ ਮੰਨਦਾ ਸਾਰੇ ਅਸੀਂ ਮਾੜੇ ਨਹੀਂ ਕਹਿੰਦੇ ਸਾਰਿਆਂ ਨੂੰ ਪਰ ਕਈ ਐਸੇ ਨੇ ਜਿਹੜੇ ਆਪਣੀ ਕੁਰਸੀ ਨੂੰ ਆਪਣੀ ਰੈਪਿਊਟੇਸ਼ਨ ਨੂੰ ਬਚਾਣ ਦੇ ਲਈ ਆਪਣੇ ਕਾਰੋਬਾਰ ਨੂੰ ਆਪਣੇ ਬਿਜ਼ਨਸ ਨੂੰ ਬਚਾਣ ਦੇ ਲਈ ਉਹ ਇਹ ਨਹੀਂ ਵੇਖਦੇ ਕਿ ਅੱਗੇ ਕੋਈ ਮਾਂ ਪੈਣ ਤੀ ਹੈ ਕੋਈ ਆਮ ਨਾਗਰਿਕ ਹੈ ਜਾਂ ਦੇਸ਼ ਦਾ ਹੈ ਬਾਹਰ ਦਾ ਆ ਉਸ ਨੂੰ ਸਿਰਫ ਆਪਣੇ ਪੈਸੇ ਤੇ ਆਪਣੀ ਸੌਹਰਤ ਆਪਣੀ ਕੁਰਸੀ ਦੇ ਨਾਲ ਮਤਲਬ ਪਰ ਤਾਂ ਪਟਾਰੀ ਸਾਹਿਬ ਮਹਿਲਾਂ ਜਿਹੜਾ ਉੱਪਰ ਬਹੁਤ ਉੱਪਰ ਦਾ ਦਰਜਾ ਦਿੱਤਾ ਗਿਆ ਵਾ ਕੋਸ਼ਦਾ ਪਹਿਲਾ ਕੋਸ਼ਦਾ ਸਾਲ ਪਹਿਨਾ ਇੱਕ ਕਪਲ ਜੋੜਾ ਜਿਹੜਾ ਸਾਰੀਆਂ ਕੰਟਰੀਆਂ ਦੇ ਵਿੱਚ بڑے بڑے ਅਤਵਾਦੀਆਂ ਨਾਲ ਸਾਰੇ ਨਾਲ ਫੋਟੋਆਂ ਕਰਾ ਕੇ ਆ ਗਿਆ ਪਰ ਉਹਦਾ ਇੰਡੀਆ ਦੇ ਵਿੱਚ ਆ ਕੇ ਹੀ ਜਿਹੜਾ ਪ੍ਰੇਵ ਕਰ ਦਿੱਤਾ ਗਿਆ ਕੁਝ ਇੰਡੀਆ ਦੇ ਵਿੱਚ ਨਾਰੇ ਲਾਏ ਜਾਂਦੇ ਨੇ ਕਿ ਸਾਡਾ ਸੰਵਿਧਾਨ ਤਗੜਾ ਆ ਸਾਡਾ ਦੇਸ਼ ਅੱਗੇ ਹੋ ਗਿਆ ਦੂਜੇ ਤੀਜੇ ਚੌਥੇ ਪੰਜਵੇਂ ਨੰਬਰ ਤੇ ਆ ਗਿਆ ਗਿਣਤੀ ਗਿਣਾਉਂਦੇ ਨੇ ਪਰ ਜਦੋਂ ਅਸੀਂ ਅੰਦਰ ਜਿਹੜੇ ਅਸੀਂ ਰਹਿ ਰਹੇ ਹਾਂ ਸਾਨੂੰ ਪਤਾ ਕਿ ਸਾਡਾ ਦੇਸ਼ ਕਿੰਨਾ ਕੁ ਤਗੜਾ ਤੇ ਕਿੰਨਾ ਕਮਜ਼ੋਰ ਹੈ ਉਹ ਜਿਹੜਾ ਕਪਲ ਬਾਹਰੋਂ ਆਇਆ ਸੀ ਉਹਨਾਂ ਦੇ ਨਾਲ ਵੈਸੀ ਤਰੀਕੇ ਦੇ ਨਾਲ ਜਿਹੜਾ ਉਹਨਾਂ ਨੇ ਲੋਕਾਂ ਨੇ ਵਪਾਰਕ ਵਿਵਹਾਰ ਕੀਤਾ ਉਹ ਦਿਖਾਉਂਦਾ ਆ ਕਿ ਅੱਜ ਵੀ ਸਾਡਾ ਕਾਨੂੰਨ 50 ਸਾਲ ਪਿੱਛੇ ਆ 100 ਸਾਲ ਪਿੱਛੇ ਆ ਅੱਜ ਵੀ ਅਸੀਂ ਗੁਲਾਮੀ ਵਿੱਚ ਆ ਕੀਪੌਟ ਸਾਹਿਬ ਜਿੱਦਾਂ ਦੀ ਹਰਕਤਾਂ ਹੋਂਡੀਆਂ ਬਾਹਰ ਦੇ ਜਿਹੜੇ ਟੂਰਿਸਟ ਨੇ ਬਾਰ ਦੀ ਗੱਲ ਛੱਡੋ ਸਾਡਾ ਅੰਤਰ ਦਾ ਜਿਹੜਾ ਸਾਡੇ ਭੈਣ ਭਰਾ ਸਾਡੇ ਭਾਰਤ ਦੇਸ਼ ਜਿਹੜੇ ਰਹਿ ਰਹੇ ਨੇ ਇਹਨਾਂ ਨੇ ਵੀ ਇੱਕ ਦਿਨ ਇਸ ਦੇਸ਼ ਨੂੰ ਛੱਡ ਕੇ ਚੱਲ ਜਾਣਾ ਕਿਉਂਕਿ ਦਿਨੋਂ ਦਿਨ ਸਾਡਾ ਸਾਡੀਆਂ ਸਰਕਾਰਾਂ ਤੋਂ ਭਰੋਸਾ ਉੱਠਦਾ ਜਾ ਰਿਹਾ ਹੈ ਮੈਂ ਕਿਸੇ ਵੀ ਪਾਰਟੀ ਦਾ ਨੁਮਾਇੰਦਾ ਨਹੀਂ ਹਾਂ ਨਾ ਮੇਰਾ ਕਿਸੇ ਪਾਰਟੀ ਨਾਲ ਕੋਈ ਲਿੰਕ ਹੈ ਮੈਂ ਇੱਕ ਐਜ਼ ਅ ਪਾਸਟਰ ਹੋਣ ਦੇ ਨਾਤੇ ਇੱਕ ਧਾਰਮਿਕ ਕੰਮ ਨੂੰ ਕਰਨ ਵਾਲਾ ਵਿਅਕਤੀ ਹਾਂ ਤੇ ਮੈਂ ਇਹੀ ਕਹਿਣਾ ਕਹਿਣਾ ਚਾਹੁੰਨਾ ਤੇ ਇੱਕ ਹੀ ਮੰਗ ਰੱਖਦਾ ਬੇਨਤੀ ਰੱਖਦਾ ਕਿ ਜੇ ਸਟੇਟ ਦੀ ਸਰਕਾਰ ਉੱਥੇ ਕੰਮ ਨਹੀਂ ਕਰ ਰਹੀ ਹੈ ਤੇ ਸੈਂਟਰ ਸਰਕਾਰ ਚੰਗਾ ਫੈਸਲਾ ਲਵੇ ਕਿ ਤੇ ਐ ਨਾ ਹੋਵੇ ਜੋ ਮਣੀਪੁਰ ਦੇ ਵਿੱਚ ਹੋਇਆ ਉਹ ਆਉਣ ਵਾਲੇ ਦਿਨਾਂ ਚ ਸਾਡੇ ਭਾਰਤ ਦੀਆਂ ਬਾਕੀ ਸਟੇਟਾਂ ਵਿੱਚ ਵੀ ਹੋਵੇ ਸਾਡੇ ਸੋਸ਼ਲ ਮੀਡੀਆ ਚੈਨਲ 'ਤੇ ਕੀ ਮੰਗ ਰੱਖਦੇ ਹੈ ਜਿਹੜਾ ਤਿੰਨ ਤਿੰਨ ਕੀ ਮਨੂ ਸਾਡਾ ਹੋਣਾ ਚਾਹੀਦਾ ਮੈਂ ਹੀ ਮੰਗ ਰੱਖਦਾ ਹਾਂ ਕਿ ਜੋ ਸਖਤ ਤੋਂ ਸਖਤ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਸਜ਼ਾ ਹੁੰਦੀ ਉਹ ਦਿੱਤੀ ਜਾਵੇ ਤਾਂ ਜੋ ਆਉਣ ਵਾਲੇ ਸਮੇਂ ਚ ਕੋਈ ਵੀ ਕ੍ਰਾਈਮ ਜਿਹੜਾ ਇਸ ਪ੍ਰਕਾਰ ਨਾਲ ਸਾਡੇ ਸਭ ਜੇ ਚਾਵੇ ਕਾਨੂੰਨ ਦੇ 24 ਘੰਟਿਆਂ ਦੇ ਵਿੱਚ ਪਤਾ ਦੇ ਵਿੱਚੋਂ ਬੰਦਾ ਜਿਹੜਾ ਕੁਰਸੀ ਕਰ ਲੈਂਦੇ ਨੇ ਤੇ ਇਹ ਇਨਾ ਟਾਈਮ ਹੋ ਗਿਆ ਵਾ ਅਜੇ ਤੱਕ ਅਪਰਾਧੀ ਫੜੇ ਕਿਉਂ ਨਹੀਂ ਜਦੋਂ ਅਪਰਾਧੀ ਫੜਿਆ ਜਾਂਦਾ ਹੈ ਉਸ ਨੂੰ ਇੱਕ ਹਾਈ ਪ੍ਰੋਟੈਕਸ਼ਨ ਦੇ ਦਿੱਤੀ ਜਾਂਦੀ ਕਿਉਂਕਿ ਉਹਦਾ ਕਿਤੇ ਨਾ ਕਿਤੇ ਲਿੰਕ ਸਿਆਸੀ ਪਾਰਟੀਆਂ ਨਾਲ ਮਿਲਦਾ ਆ ਤਾਂ ਉਹ ਸਿਆਸੀ ਪਾਰਟੀਆਂ ਨਹੀਂ ਚਾਹੁੰਦੀਆਂ ਨੇ ਕਿ ਉਹਨਾਂ ਦੀ ਵੋਟ ਬੈਂਕ ਜਿਹੜਾ ਖਰਾਬ ਹੋਵੇ ਉਹ ਨਹੀਂ ਚਾਹੁੰਦੇ ਕਿ ਸਾਡੀ ਕੁਰਸੀ ਉੱਤੇ ਅਸਰ ਪਵੇ ਇਹ ਕਾਰਨ ਬਹੁਤ ਵੱਡਾ ਸਾਡੇ ਭਾਰਤ ਦਾ ਕਮਜ਼ੋਰ ਹੋਣ ਦਾ ਅੱਜ ਅਸੀਂ ਕਹਿੰਨੇ ਆ ਮੈਂ ਫਲਾਣੀ ਪਾਰਟੀ ਦਾ ਮੈਂ ਧਮਕਾਣੀ ਪਾਰਟੀ ਦਾ ਪਰ ਅਸੀਂ ਇਹ ਨਹੀਂ ਕਹਿੰਨੇ ਕਿ ਮੈਂ ਇੱਕ ਭਾਰਤ ਦਾ ਨਾਗਰਿਕ ਹਾਂ ਹਰੇਕ ਹਿੰਦੂ ਮੁਸਲਮਾਨ ਸਿੱਖ ਸਾਈ ਇਹ ਮੇਰੇ ਭੈਣ ਭਰਾਵਾਂ ਵਰਗਾ ਮੈਂ ਉਸ ਦੇ ਨਾਲ ਖੜਾ ਹਾਂ ਅੱਜ ਤੁਸੀਂ ਵੇਖ ਲਿਆ ਕਿ ਅਸੀਂ ਕਲਾਨੌਰ ਚ ਕਿੰਨੇ ਕੁ ਡਾਕਟਰ ਦੇ ਨਾਲ ਖੜੇ ਹੋਏ WhatsApp ਬਹੁਤ ਨਹੀਂ ਕੰਟਿਨਿਊ ਦੇ ਵਿੱਚ ਕਈ ਕਾਨੂੰਨ ਬਹੁਤ ਜ਼ਿਆਦਾ ਤਗੜੇ ਨੇ ਉਹ ਕਈ ਵਾਰ ਸੋਚਦੇ ਨੇ ਇਦਾਂ ਦੀ ਗੈਰ ਕਾਨੂੰਨੀ ਹਰਕਤ ਕਰਨ ਤੋਂ ਉਥੋਂ ਦਾ ਕਾਨੂੰਨ ਤਗੜਾ ਆ ਬਹੁਤ ਸਾਰੀ ਐਸੀ ਫੈਸਿਲਿਟੀਆਂ ਮੈਂ ਕਿ ਐਸੀ ਕਾਮਣੇ ਜਿਹੜੇ ਲੋਕ ਕਰਨ ਤੋਂ ਡਰਦੇ ਨੇ ਬੁਰੇ ਕੰਮਾਂ ਨੂੰ ਪਰ ਇਹ ਭਾਰਤ ਅੱਜ ਵੀ ਪਿਛੜਿਆ ਹੋਇਆ ਮੈਂ ਕਹਿੰਦਾ ਮੈਂ ਭਾਰਤ ਦਾ ਨਾਗਰਿਕ ਹੋਣ ਦੇ ਨਾਤੇ ਕਹਿੰਦਾ ਹਾਂ ਭਾਰਤ ਸਾਡਾ ਅੱਜ ਵੀ ਪਿਛੜਿਆ ਹੋਇਆ ਅੱਜ ਵੀ ਅਸੀਂ ਗੁਲਾਮੀ ਵਿੱਚ ਹਾਂ ਅੱਜ ਵੀ ਅਸੀਂ ਆਜ਼ਾਦ ਨਹੀਂ ਹਾਂ 15 ਅਗਸਤ ਦੇ ਤੱਕ ਤੜ ਹੀ ਨੰਗੀ ਆ ਤੇ ਆਜ਼ਾਦ ਜਿਹੜਾ ਦੇਸ਼ ਤਾਂ ਬਣਾ ਕੇ ਆਵਾ ਝੰਡਾ ਸਿਰਫ ਲਾਲ ਕਿਲੇ ਚੜਾਇਆ ਜਾਂਦਾ ਆ ਬਾਕੀ ਗੁਲਾਮੀ ਜਿਹੜੀ ਆ ਅੱਜ ਵੀ ਸਾਡੇ ਲੋਕਾਂ ਤੇ ਉਦਾਂ ਹੀ ਪਈ ਹੋਈ ਆ ਜੇ ਕੋਈ ਆਵਾਜ਼ ਚੁੱਕਦਾ ਆ ਤੇ ਉਸ ਨੂੰ ਬੰਦ ਕਰਾਉਣ ਵਾਲੇ ਵੀ ਉੱਪਰ ਜਿਹੜੇ ਕੁਰਸੀਆਂ ਤੇ ਬੈਠੇ ਲੋਕ ਨੇ ਉਹੀ ਨੇ ਤਾਂ ਤੁਹਾਡਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਸਾਡੀ ਆਵਾਜ਼ ਨੂੰ ਇੱਥੋਂ ਤੱਕ ਲਿਆਂਦਾ ਸਾਡੇ ਨਾਲ ਸਾਥ ਦਿੱਤਾ ਤੇ ਮੈਂ ਬੇਨਤੀ ਕਰਦਾ ਸੈਂਟਰ ਸਰਕਾਰ ਨੂੰ ਕਲਕੱਤਾ ਦੀ ਜਿਹੜੀ ਸ ਸਰਕਾਰ ਹੈ ਜਿਹੜੇ ਸਟੇਟ ਸਰਕਾਰ ਹੈ ਉਹ ਇੱਕ ਅੱਛਾ ਕਾਨੂੰਨ ਇੱਕ ਅੱਛੀ ਨਿਆਂ ਦੀ ਗੱਲ ਕਰੇ ਇੱਕ ਅੱਛੇ ਇਨਸਾਫ ਦੀ ਗੱਲ ਕਰੇ ਐ ਨਾ ਹੋਵੇ ਕਿ ਤੇ ਸੀਬੀਆਈ ਜਾਂਚ ਫਿਰ ਕੋਈ ਫਲਾਣੀ ਜਾਂਚ ਕੋਈ ਦੂਸਰੀ ਤੀਸਰੀ ਜਾਂਚ ਤੱਕ ਗੱਲ ਪੈ ਕੇ ਇਹ ਗੱਲ ਇੱਥੇ ਨਾ ਰਹਿ ਜਾਵੇ ਉਸ ਭੈਣ ਨੂੰ ਸਾਡੀ ਉਸ ਧੀ ਨੂੰ ਨਿਆਂ ਦਿੱਤਾ ਜਾਵੇ ਉਸ ਬਾਪੂ ਜਿਹੜਾ ਇਨਸਾਫ ਮਿਲੇਗਾ ਉਸ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ ਅਸੀਂ ਉਹਨਾਂ ਦੇ ਨਾਲ ਖੜੇ ਆ ਹਰ ਵੇਲੇ ਅਸੀਂ ਪ੍ਰਾਰਥਨਾ ਦੇ ਦੁਆਰਾ ਵੀ ਤੇ ਜਿਸ ਪ੍ਰਕਾਰ ਅਸੀਂ ਅੱਜ ਇਕੱਠ ਕੀਤਾ ਹਰ ਵੇਲੇ ਅਸੀਂ ਹਰੇਕ ਵਿਅਕਤੀ ਦੇ ਨਾਲ ਖੜੇ ਆ ਜਿਹਦੇ ਉੱਤੇ ਜ਼ੁਲਮ ਕੀਤਾ ਜਾ ਰਿਹਾ ਹੈ ਬਹੁਤ ਬਹੁਤ ਧੰਨਵਾਦ। ਸਾਡਾ ਇਹ ਹੋਇਆ ਕਿ ਡਾਕਟਰ ਦਾ ਅਸੀਂ ਸਾਰਿਆਂ ਨੇ ਕੰਮ ਆ ਸਕਿਆ ਕਿ ਇਸ ਨੂੰ ਲਿਖੇ ਬੇਸ ਤੇ ਅੱਗੇ ਤੋਂ ਕਿਸੇ ਦੇ ਨਾਲ ਇਹਦਾ ਨਾ ਹੋਵੇ। ਅਸੀਂ ਆਪਣੇ ਹੱਕਾਂ ਦੀ ਖਲੋਤੇ ਆਂ, ਆਪਣੇ ਹੱਕਾਂ ਦੀ ਖੋਤੇ ਰਵਾਂਗੇ। ਸਾਰੀ ਮੈਡੀਕਲ ਟੀਮ ਦੇ ਨਾਲ ਜਿਹਨੇ ਸਾਥ ਦੇਣ ਵਾਲੇ ਲੋਕਾਂ ਦਾ ਮੈਂ ਧੰਨਵਾਦ ਕਰਦਾ ਹਾਂ। ਆਪ ਸਭੀ ਦਾ ਧੰਨਵਾਦ। ਥੈਂਕ ਯੂ। ਸੋ ਕਿਸਾਨ ਤੇ ਜਾਨ ਬਚਾਈਆਂ ਦੇ ਸੁਪਰ ਪ੍ਰਧਾਨ ਸਾਹਿਬ ਜੀ ਦੇ ਦਰਮਿਆਨ ਦੇ ਸਵੇ ਸਿਕ ਪੰਜਰਾ ਜੀ ਨੂੰ 2 ਮਿੰਟ ਦਾ ਇੰਟਰਵਿਊ ਕਰਨਾ ਚਾਹੁੰਦਾ ਹਾਂ। ਉਤਤ ਜਾਈ ਖਲਾਫ ਦੇ ਵਿੱਚ ਇਕੱਤਰ ਹੋਏ ਮੇਰੇ ਸਾਨੂੰ ਦੇ ਨਾਲ ਜੀ ਕਰਦਾ ਬਸ ਵਾਇਲ ਨੁਕਤੇ ਇਹ ਜਿੱਤ ਮਤਲਬ ਜਦੋਂ ਬੰਦ ਹੋ ਗਈ ਆ ਜੀ ਇਕੱਤਰ ਹੋਏ ਆ ਅਭੀ ਜੀ ਦੇ ਯੋਗ ਸਾਡੀ ਇੱਕ ਸੰਗਠਨ ਜਿਹੜੀ ਦੀ ਟੀਮ ਜਿਹੜੀ ਆਪਣੀ ਡਾਕਟਰ ਦੀ ਡਿਗਰੀ ਨੂੰ ਕੰਮਲ ਕਰਨ ਵਾਸਤੇ ਜਿਹੜੀ ਆਪਣੀ ਸ਼ਕਸ਼ਮਾਈ ਵੜਾਉਦੀ ਸੀ ਉਹਦੇ ਨਾਲ ਕੁਝ ਵੈਸ਼ੀ ਦਰਿੰਦਿਆਂ ਨੇ ਘਨੌਨੀ ਹਰਕਤ ਕਰਨ ਤੋਂ ਬਾਅਦ ਉਹਦਾ ਮਰਡਰ ਕੀਤਾ ਹੈ ਸੋ ਉਹਦੇ ਲਈ ਅਸੀਂ ਇਨਸਾਫ ਦੀ ਮੰਗ ਕਰਦੇ ਆ ਪਰ ਚਿੰਤਾ ਦਾ ਵਿਸ਼ਾ ਤਾਂ ਇਹ ਹੈ ਕਿ ਅਜਿਹੇ ਲੋਕ ਦਰਦੇ ਕਿਉਂ ਨਹੀਂ ਕਨੂ ਅਜਿਹੇ ਹੀ ਘਟਨਾਵਾਂ ਵਾਪਰਦੀਆਂ ਕਿਉਂ ਨੇ? ਵਾਪਰਦੀਆਂ ਉਦੋਂ ਨੇ ਜਦੋਂ ਲੋਕੀਆਂ ਨੂੰ ਬਣਦੀਆਂ ਜੁਰਮਾਂ ਨਹੀਂ ਮਿਲਦੀਆਂ। ਜਦੋਂ ਅਜਿਹੇ ਜੁਰਮ ਕਰਨ ਵਾਲੇ ਸਾਡੇ ਲੋਕਤ ਰਾਜ ਇਹ ਕੋਈ ਕਿਸੇ ਪੋਲਿਟਿਕਲ ਸੀਨੀਅਰ ਮੈਂ ਗੱਲ ਕਰਦਾ ਨਾ ਮੈਂ ਕਿਸੇ ਸਟੇਟ ਦੀ ਗੱਲ ਕਰਦਾ। ਵੋਟ ਨੂੰ ਮੁੱਖ ਰੱਖ ਕੇ ਵੱਡੇ ਤੋਂ ਵੱਡੇ ਜੁਰਮ ਕਰਨ ਵਾਲਿਆਂ ਨੂੰ ਵੀ ਅਸਲਾ ਲਾਉਣ ਜਿਹਦੇ ਚੱਲ ਜਾਣੀ ਹੈ। ਜ਼ਿਆਦਾਤਰ ਪੋਲਿਟਿਕਲ ਲੋਕਾਂ ਦੀ ਪਨਾਹ ਹੈ ਨਾ ਸ਼ਹਿਰੀ ਹੈ। ਕਿਸੇ ਨਾ ਕਿਸੇ ਢੱਕੇ ਨਾਲ ਪਛਿਕ। ਸੋ ਇਸ ਲਈ ਸਾਡੀ ਸਰਕਾਰ ਤੋਂ ਬਲਦੋਰ ਮੰਗ ਹੈ ਕਿ ਔਰਤ ਨੂੰ ਵੀ ਪੂਰਨ ਆਜ਼ਾਦੀ ਚਾਹੀਦੀ ਹੈ। ਸਾਡੀਆਂ ਧੀਆਂ ਭੈਣਾਂ ਨੂੰ ਵੀ ਆਜ਼ਾਦ ਵਿਜਾ ਦੇ ਵਿੱਚ ਸਾਹ ਲੈਣ ਦੇ ਅਜਿਹਾ ਮਾਹੌਲ ਚਾਹੀਦਾ ਹੈ। ਅੱਜ ਬਹੁਤ ਸਾਰੀਆਂ ਲੜਕੀਆਂ ਅੱਜ ਬਹੁਤ ਸਾਰੀਆਂ ਲੜਕੀਆਂ ਬਹੁਤ ਸਾਰੀਆਂ ਧੀਆਂ ਭੈਣਾਂ ਸਾਡੀਆਂ ਅਜਿਹੇ ਕੁਝ ਕ੍ਰਿਮੀਨਲ ਲੋਕਾਂ ਦੀ ਸੋਚ ਦੇ ਕਰਕੇ ਇਹਨਾਂ ਲੋਕਾਂ ਦੇ ਵਿਹਾਰ ਦੇ ਕਰਕੇ ਸਹੀ ਐਜੂਕੇਸ਼ਨ ਨਹੀਂ ਲੈਪ ਹੁੰਦੀ ਕਿਉਂਕਿ ਸਾਡੇ ਲੋਕ ਚੰਗੇ ਦੇ ਨਾਲ ਭਾਵੇਂ ਕੱਟ ਖਲੋਣ ਮੰਦੇ ਦੇ ਨਾਲ ਵੱਟ ਖਲੋਂਦੇ ਆ ਕਿਉਂਕਿ ਤੁਹਾਡੇ ਸਾਹਮਣੇ ਆ ਮੈਂ ਜ਼ਿਕਰ ਕਰਨਾ ਚਾਹਾਂਗਾ ਕਿ ਸਾਡੇ ਇੱਕ ਕੇਂਦਰੀ ਮੰਤਰੀ ਨੇ ਉੱਤੇ ਸਿੱਧੇ ਇਲਜ਼ਾਮ ਲੱਗੇ ਕਿ ਇਹਨਾਂ ਨੇ ਕਈ ਨਾ ਇਹਨਾਂ ਲੜਕੀਆਂ ਦੇ ਨਾਲ ਜਿੰਸੀ ਸੋਸ਼ੀਅਲ ਕੀਤਾ ਸਾਰਾ ਕੁਝ ਸਾਬਤ ਵੀ ਹੋ ਗਿਆ